ਨਹੀਂ ਇਹ ਵੱਖਰਾ ਮੋਡਿਊਲ ਹੈ ਜੀ ਬਦਲੇ ਦਾ ਮੰਡਲ ਰਹੇਗਾ ਇਹਨੂੰ ਉਹ ਜਿਹੜਾ ਨਹੀਂ ਨਹੀਂ ਹਾਲੇ ਤੱਕ ਇਹਦਾ ਦੀ ਕੋਈ ਕਿਰਸਾ ਨਹੀਂ ਆਈ ਹੈ ਇਹ ਗੁੰ ਚਲਾਕ ਕੌਣ ਰਿਹਾ ਉਹਨੂੰ ਕ੍ਰੀਡ ਕੌਣ ਕਰਦਾ ਚੰਦੂ ਹੈ ਜੀ ਚੰਦੂ ਇੱਕ ਹੀ ਇਜ਼ ਅ ਨੋਨ ਗੈਂਗਸਟਰ ਉਹਦਾ ਰਾਈਟ ਹੈਂਡ ਸੀਗਾ ਜੈਪਾਲ ਦਾ ਉਹ ਚੰਦੂ ਤੋਂ ਬਾਅਦ ਲਗਾਤਾਰ ਚੰਦੂ ਹੀ ਚੰਕ ਚੰਦੂ ਕਰ ਰਿਹਾ ਸੀ ਨਹੀਂ ਚੰਦੂ ਬਾਹਰ ਹੈ ਜੀ ਉਹ 12 ਸਾਲ ਜੇਲ੍ਹ ਕੱਟ ਕੇ ਆਇਆ ਹੈ ਇਹ ਵੈਪਨ ਵੈਪਨ ਦਾ ਜਿਹੜਾ origin ਹੈ ਇਸ ਯੈਟ ਟੂ ਬੀ ਵੈਰੀਫਾਈਡ ਹੈ ਤੁਸੀਂ ਜਿਹੜੇ ਬੰਦਿਆਂ ਨੂੰ ਕਾਬੂ ਕੀਤਾ ਇਹ ਵੀ ਤੁਸੀਂ ਦੱਸ ਦਿਓ ਪਹਿਲਾਂ ਜੇਲ੍ਹ ਦੇ ਵਿੱਚ ਰੱਖਿਆ ਇਹ ਵੀ ਚੰਦੂ ਚੰਦੂ ਦੇ ਨਾਲ ਸੀ ਜੀ ਕਿਹੜੀ ਮਾਮਲਿਆਂ ਦੇ ਵਿੱਚ ਇਹ ਇੱਕ ਦਿਨ ਚ ਮਰਡਰ ਹੈ ਐਕਸਟਰਸ਼ਨ ਹੈ ਆਰਗੇਨਾਈਜ਼ਡ ਐਕਸਟਰਸ਼ਨ ਹਾਈਵੇ ਰੋਬਰੀ ਹੈ ਤੇ ਅਟੈਂਪਟ ਟੂ ਮਰਡਰ ਪਹਿਲਾਂ ਕੋਈ ਵੀ ਮਤਲਬ ਮਾਮਲਾ ਜਿਹੜਾ ਹੈਗਾ ਐਡੀਪੀਐਸ ਦਾ ਨਹੀਂ ਦਰਜ ਸੀ ਨਹੀਂ ਪਹਿਲਾਂ ਵੀ ਹੈ ਇੱਥੇ ਹਾਂ ਇੱਕ ਦੋ ਮਾਮਲੇ ਹੈ ਮਰਡਰ ਇਹ ਵੈਰੀਫਾਈ ਕਰ ਰਹੇ ਹਾਂ ਕਿ ਹੁਣ ਤੱਕੜੇ ਹੈ ਇਹ ਆਪਾਂ ਸਰ ਜੀ ਦਾ ਨਾਮ ਹੈ ਚੰਦੂ ना ना ये चंदू सेम ग्रुप चंदू, चंदू ते डायरेक्शन कह लो इकट्ठे काम कर रहे हैं चंदू इज़ अ कंपेनियन ऑफ़ हाँ जी हाँ जी हाँ जी हाँ जी हाँ जी ਇਹ ਸੋਲ ਮੋਬਾਈਲ ਟੈਲੀਫੋਨੀ ਜੀ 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 ਜਲੰਧਰ ਦੇ ਕੁਲਿੰਗ ਸਾਹਮਣੇ ਆਏ ਨੇ ਇਹਦੇ ਹੈ ਕੁਝ ਜਲੰਧਰ ਦੇ ਲਿੰਕਸ ਹੈ ਕਨਸਾਈਨਮੈਂਟ ਕੈਚ ਕੀਤਾ ਜਾਂ ਫਿਰ ਜੀ ਕਨਸਾਈਨਮੈਂਟ ਆਈ ਸੀ ਕੋਈ ਤੋਂ ਦੇ ਕਨਸਾਈਨਮੈਂਟ ਜ਼ਿਆਦਾ ਸੀਗੀ ਜੀ ਇਹ ਜ ਜਿਹੜੀ ਇਹਦੇ ਕੋਲ ਸੀਗੀ ਜਿਹੜੇ ਇਹਨਾਂ ਅੱਗੇ ਦੇਣੇ ਸੀਗੇ ਕੋਈ ਦਿੱਲੀ ਦੀ ਪਾਰਟੀ ਨੂੰ ਓਕੇ ਇਹ ਗ੍ਰੇਡ ਆਪਣਾ ਆਰਗੇਨਾਈਜ਼ਰ ਨਾਲ ਲਿੰਕ ਸੀ ਹੈ ਜਾਂ ਇਹ ਮਗਲਜ਼ ਨਾਲ ਨੇ ਸੀ जलंधर तो गैंगस्टर सब रहे नहीं जी देना है नहीं जलंधर च नहीं आया सप्लाई देने दिस वॉज द रूट टू तो डेली मैं मैं तुम्हें हूँ दस जी इट वॉज रिवराइन गैप्स और थ्रू ड्रोन ਜਦੋਂ ਮੰਡੀ ਤੋਂ ਇਹਨੂੰ ਗ੍ਰਿਫਤਾਰ ਕੀਤਾ ਹੈ ਇਹ ਰਮਾ ਮੰਡੀ ਕਿਤੇ ਕੋਈ ਰੈਂਟ ਰਹਿ ਰਹੇ ਸੀ ਕਿਵੇਂ ਰਹਿ ਰਹੇ ਸੀ

ओके एडीसीपी ਤੇ एसीपी ਇਨਵੈਸਟੀਗੇਸ਼ਨ ਇਹਨਾਂ ਦੇ ਸੁਪਰਵੀਜ਼ਨ ਹੇਠਾਂ ਇੱਕ ਇੰਟੈਲੀਜੈਂਸ ਲੀਡ ਆਪਰੇਸ਼ਨ ਸੀਗਾ ਜਿਹੜਾ ਕਮਿਸ਼ਨਰੇਟ ਪੁਲਿਸ ਜਿਹੜੀ ਹੈ ਪਿਛਲੇ 3 ਹਫ਼ਤੇ ਤੋਂ ਫਾਲੋਅ ਅਪ ਕਰ ਰਹੀ ਸੀਗੀ ਕੁਝ ਐਂਟੀ ਸੋਸ਼ਲ 엘ਿਮੈਂਟਸ ਸਾਨੂੰ ਫਿਗਰ ਆਊਟ ਹੋਏ ਸੀਗੇ ਟੈਕਨੀਕਲ ਇਨਫੋਰਮੇਸ਼ਨ ਤੇ ਜਿਹੜੇ ਰੈਗੂਲਰ ਬਾਰਡਰ ਜਾਂਦੇ ਸੀਗੇ ਬਾਰਡਰ ਦੇ ਇਲਾਕੇ ਚ ਜਾਂਦੇ ਸੀਗੇ ਤਰਨਤਾਰਨ ਕਈ ਵਾਰ ਕਈ ਵਾਰ ਅੰਮ੍ਰਿਤਸਰ ਰੂਰਲ ਦੇ ਇਲਾਕੇ ਚ ਕਈ ਵਾਰ ਫਿਰੋਜ਼ਪੁਰ ਦੇ ਇਲਾਕੇ ਚ ਤੇ ਸੈਟ ਪੈਟਰਨ ਸੀਗਾ ਉਹਨਾਂ ਦਾ ਫੋਲੋ ਫੋਲੋ ਅਪ ਕਿੱਤਾ ਜੀ ਕਰਕੇ Trap ਕਿੱਤਾ ਗਿਆ ਜੀ ਇੱਕ ਵਿਅਕਤੀ ਜਿਹੜਾ ਹੈ ਉਹ ਗ੍ਰਿਫਤਾਰ ਕੀਤਾ ਗਿਆ ਸਾਰਜ ਕਰਕੇ ਇਹ ਫਿਰੋਜ਼ਪੁਰ ਦਾ ਰਹਿਣ ਵਾਲਾ ਹੈ ਇਹਦੇ ਤੇ 9 ਪਰਚੇ ਦਰਜ ਹੈ 12 ਸਾਲ ਜੇਲ੍ਹ ਚ ਰਹਿ ਕੇ ਆਇਆ ਹੈ एसोसिएट ऑफ जयपाल गैंगस्टर ਜਿਹੜਾ ਸੀਗਾ ਜੈਪਾਲ ਗਰੁੱਪ ਦੇ ਨਾਲ ਐਸੋਸੀਏਟਡ ਸੀਗਾ ਜੈਪਾਲ ਤੁਹਾਨੂੰ ਪਤਾ ਹੋਣਾ ਹੈ ਇੰਦਾ ਪੰਜਾਬ ਪੁਲਿਸ ਦੇ ਇਨਕਾਊਂਟਰ ਚ ਮਾਰਾ ਗਿਆ ਸੀਗਾ ਇਹ ਬੰਗਾਲ ਚ ਜੈਪਾਲ ਦਾ ਇੱਕ ਹੋਰ ਸਾਥੀ ਸੀਗਾ ਜੀ ਜਿਹਦਾ ਨਾਂ ਚੰਦੂ ਹੈ ਉਹ ਵੀ ਫਿਰੋਜ਼ਪੁਰ ਦਾ ਰਹਿਣ ਵਾਲਾ ਹੈ ਤੇ ਉਹ ਵੀ 12 ਸਾਲ ਜੇਲ੍ਹ ਚ ਰਹਿ ਕੇ ਆਇਆ ਹੈ ਪਿਛਲੇ 1 ਸਾਲ ਤੋਂ ਬਾਹਰ ਹੈ ਤੇ ਜੈਪਾਲ ਦੇ ਨਾਂ ਤੇ ਉਹਦੇ ਜਿਹੜੇ ਫਰਿੰਜ 엘িমেন্টস ਸੀਗੇ ਉਹਦੇ ਗੈਂਗ ਦੇ ਉਹਨਾਂ ਨੂੰ ਯੂਨਾਈਟ ਕਰਕੇ ਇੱਕ ਕਰਾਸ ਬਾਰਡਰ ਸਮਗਲਿੰਗ ਕਰਦੇ ਸੀਗੇ ਜੀ ਨੈਟਵਰਕ ਕਾਫੀ ਵੱਡਾ ਸੀਗਾ ਇਹ ਤੇ ਹਿਰੋਇਨ ਮੰਗਾਉਂਦੇ ਸੀਗੇ ਕਰਾਸ ਦਾ ਬਾਰਡਰ ਪਾਕਿਸਤਾਨ ਦਾ ਜਿਹੜਾ ਕਨਸਰਨ ਸਮਗਲਰਸ ਜਿਹੜੇ ਹਨ ਉਹਨਾਂ ਨੂੰ ਵੀ ਆਇਡੈਂਟੀਫਾਈ ਕਰ ਦਿੱਤਾ ਕਰ ਲਿਆ ਗਿਆ ਹੈ ਕਨਸਰਨਡ ਅਥਾਰਟिटीज ਨੂੰ ਵਿਦ ਐਵਿਡੈਂਸ ਉਹਨਾਂ ਨੂੰ ਦੱਸ ਦਿੱਤਾ ਗਿਆ ਜਦ ਇਹਨੂੰ ਅਪ੍ਰੀਹੈਂਡ ਕੀਤਾ ਗਿਆ ਇਸ ਤੋਂ ਇਹਦੀ ਪੋਜੀਸ਼ਨ ਤੋਂ ਕੁ ਤਿਲ 3 ਕਿਲੋ ਦੇ ਕਰੀਬ ਹਿਰੋਇਨ ਇਹ ਬਰਾਮਦ ਹੋਈ ਹੈ ਦੋ ਵੈਪਨਸ 32 ਬੋਰ ਦੇ ਪਿਸਟਲ ਇਹ ਬਰਾਮਦ ਹੋਏ ਕੁਝ ਲਾਈਵ ਅਮੂਨੀਸ਼ਨ ਵੀ ਹੈ ਤੇ ਜਿਹੜੀ ਇਨਕਮਿੰਗ ਹਿਰੋਇਨ ਹੁੰਦੀ ਸੀਗੀ ਅਕ੍ਰੋਸ ਦਾ ਬਾਰਡਰ ਉਹ ਕੁਝ ਤਾਂ ਡਰੋਨ ਰਾਹੀਂ ਹੁੰਦੀ ਸੀਗੀ ਜ਼ਿਆਦਾਤਰ ਫਿਰੋਜ਼ਪੁਰ ਤਰਨਤਾਰਨ ਦੇ ਏਰੀਆ 'ਚ ਜਿਹੜੀ ਸੀਗੀ ਇਹਨਾਂ ਇਹਨਾਂ ਦੀ ਜਿਹੜੀ ਪੇਲੀਕੈਂਸ ਹੈ ਪਹਿਲੀ ਕਨਸਾਈਨਮੈਂਟਸ ਐ ਉਹ ਵੀ ਆਪਾਂ ਵੈਰੀਫਾਈ ਕਰ ਰਹੇ ਹਾਂ ਕਿ ਕਿੰਨੀ ਕਨਸਾਈਨਮੈਂਟਸ ਐ ਜਿਹੜੇ ਰਿਵਰਾਇਨ ਗੈਪਸ ਐ ਪੂਰੇ ਥਰੂ ਇਹ ਲੈ ਕੇ ਆਉਂਦੇ ਸੀਗੇ ਕੁਆਂਟੀਟੀ ਕਾਫੀ ਲਾਰਜ ਹੁੰਦੀ ਸੀਗੀ ਡਿਟੇਲਸ ਤੁਹਾਨੂੰ ਅ ਕੁਝ ਦਿਨਾਂ ਬਾਅਦ ਆਪਾਂ ਦੇ ਦੇਂਗੇ ਜੀ ਲਾ ਕੇ ਕਿਸ-ਕਿਸ ਨੂੰ ਕਿੰਨੀ-ਕਿੰਨੀ ਦੇਣੀ ਐ ਉਹ ਡਿਸਾਈਡ ਹੁੰਦਾ ਸੀਗਾ ਜੀ ਤੇ ਜਿਹੜਾ ਇਹ ਬੰਦਾ ਫੜਿਆ ਹੈ ਇਹ ਕੰਡਿਊਟ ਸੀਗਾ ਇਹਨੇ ਅੱਗੇ ਜਿਹੜੀ ਡਿਲੀਵਰੀ ਸੀਗੀ ਉਹ ਕੋਈ ਦਿੱਲੀ ਦੀ ਪਾਰਟੀ ਉਹਨੂੰ ਦੇਣੀ ਸੀਗੀ दिल्ली जनक जनकपुरी एक जगह है जानी सी। पहला ही जानी कर लेता गया है सारज बाऊ करके व्यक्ति है ये बारह साल जेल कट के आया है एक डेढ़ साल तो बाहर सी जयपाल गुलर का एसोसिएट है ਤੇ ਉਹਦੇ ਪੁਰਾਣੇ ਐਸੋਸੀਏਟਸ ਜਿਹੜੇ ਚਪਲ ਗੈਂਗ ਦੇ ਸੀਗੇ ਇੱਕ ਚੰਦੂ ਕਰਕੇ ਵੀ ਹੈ ਫਰੋਜ਼ਪੁਰ ਦਾ ਇਹ ਵੀ ਫਰੋਜ਼ਪੁਰ ਦਾ ਵਣ ਵਾਲਾ ਤੇ ਇਹ ਦੋਨੋਂ 12 ਸਾਲ ਜੇਲ੍ਹ ਕੱਟ ਕੇ ਆਏ ਐ ਐਂਡ ਦੇ ਆਰ ਨਾਓ ਇਨਵੋਲਡ ਇਨ ਕਰਾਸ ਬਾਰਡਰ ਨਾਰਕੋਟ੍ਰੇਡ ਤੇ ਕਨਸਾਈਨਮੈਂਟਸ ਆਉਂਦੀ ਸੀਗੀਆਂ ਜੀ ਕਨਸਾਈਨਮੈਂਟ ਵਾਇਰ ਡਰੋਨ ਯਾ ਰਿਵਰੈਂਡ ਗੈਪਸ ਤੋਂ ਆਉਂਦੀ ਸੀਗੀਆਂ ਤਰਨ-ਤਰਨ ਤੇ ਫਰੋਜ਼ਪੁਰ ਲਈ ਜਾਂਦੇ ਤੇ ਅੱਗੇ ਡਿਲੀਵਰੀ ਦਿੰਦੇ ਸੀਗੇ ਜਿਹੜੀ ਪਾਕਿਸਤਾਨ ਦੇ ਸਮਗਲਰਸ ਐ ਦੋ ਸਮਗਲਰਸ ਉਹ ਵੀ ਆਇਡੈਂਟੀਫਾਈ ਹੋਏ ਐ ਟੈਕਨੀਕਲ ਇਨਪੁਟ ਹੈ ਸਾਡੇ ਕੋਲ ਕੰਸਰਨ ਅਥਾਰਟੀਆਂ ਨੂੰ ਦੱਸ ਦਿੱਤਾ ਗਿਆ ਤੇ ਇਹ ਕੰਸਾਈਨਮੈਂਟ ਜਿਹੜੀ ਹੈ ਅਲੋਂਗ ਵਿਦ ਟੂ ਵੈਪਨਸ ਕੰਟਰੀ ਮੇਡ ਵੈਪਨਸ ਪੱਤੀ ਬੋਰਡ ਦੇ ਇਹਨਾਂ ਨੇ ਦਿੱਲੀ ਦੀ ਇੱਕ ਪਾਰਟੀ ਸੀ ਉਹਨਾਂ ਨੂੰ ਦੇਣੇ ਸੀ ਇਸ ਮਾਮਲੇ ਦੇ ਵਿੱਚ ਇਹ 12 ਸਾਲ ਜੇਲ੍ਹ ਦੇ ਵਿੱਚ ਬੰਦ ਨੌ ਪਰਚੇ ਦਰਜ ਹੈ ਜੀ ਇਹਦੇ ਉੱਤੇ ਤੇ ਮਰਡਰ ਅਟੈਂਪਟ ਟੂ ਮਰਡਰ ਆਰਮਡ ਰੋਬਰੀ ਹਾਈਵੇ ਰੋਬਰੀ ਇਸ ਤਰ੍ਹਾਂ ਦੇ ਮਾਮਲੇ ਔਰ ਐਕਸਟੋਰਸ਼ਨ ਵੀ ਕਰਦੇ ਹਾਂ ਜੀ ਜਿਸ ਤਰ੍ਹਾਂ ਦੇ ਦੱਸਿਆ ਕਿ ਡਰੋਨ ਦੇ ਰਾਹੀਂ ਜਿਹੜੀ ਉਹ ਹੀਰੋਇਨ ਮੰਗਾਈ ਜਾਂਦੀ ਸੀ ਪਿੱਛੇ ਵੀ ਕਾਫੀ ਸਮਗਲਰ ਫੜੇ ਗਏ ਆ ਜੀ ਔਰ ਜਿਹੜਾ ਚੰਦੂ ਹੈ ਸਰ ਵੀ ਦਾ ਸਰ ਜਿਹੜਾ ਆਪਰੇਟ ਕਰ ਰਿਹਾ ਉਹ ਗੈਂਗ ਨੂੰ ਕਿੰਨੀ ਲੀਡ ਕਰ ਰਿਹਾ ਸੀਗੇ ਇਸ ਪੂਰੇ ਚੰਦੂ ਜਦ ਜੇਲ ਚ ਰਹਿ ਕੇ ਨਾ ਇਹਨਾਂ ਦੇ ਕੋਈ ਨਾ ਕੋਈ ਲਿੰਕ ਨਿਕਲ ਆਉਂਦੇ ਆ ਕ੍ਰੋਸ ਦਾ ਬਾਰਡਰ ਫਿਰ ਜਦ ਵੀ ਕੋਈ ਬੇਲ ਤੇ ਆਏ ਪਰੂਲ ਤੇ ਆਏ ਤੇ ਉਹਨਾਂ ਨੂੰ ਐਕਸਪਲੋਇਟ ਕਰਦੇ ਆਂ ਦੈਟ ਇਜ਼ ਦ ਓਨਲੀ ਕੇਸ ਤੇ ਯਾਨੀ ਜਿਹੜੀ ਪਕੜੀ ਗਈ ਹੈ ਹੀਰੋਇਨ 3 ਕਿਲੋ ਫਿਲਹਾਲ ਇਹਨੇ ਕਿੰਨੀ ਦੇ ਰਹੀ ਸੀ ਇਹਨੇ ਤਿੰਨੇ ਤਿੰਨੇ ਦੇ ਦਿੱਤੇ ਸੀ ਹੋਰ ਵੀ ਕਨਸਾਈਨਮੈਂਟ ਸੀ ਕਨਸਾਈਨਮੈਂਟਸ ਹੋਰ है ਸੀਗੀਆਂ ਇਨਵੈਸਟੀਗੇਸ਼ਨ ਜਾਰੀ ਹੈ ਇਨਕੁਇਰੀ ਜਿਹੜੀ ਵੀ ਚੀਜ਼ ਆਊਗੀ फड़िया ਹੋਰ ਜ਼ਿਆਦਾ ਵੀ ਫੜਿਆ ਜਾਊਗਾ ਤੁਹਾਨੂੰ ਦੱਸਾਂਗੇ ਹੋਰ ਹਥਿਆਰ ਜੋ ਬਰਾਮਦ ਹੋਏ ਹਥਿਆਰ ਇੰਡਰੀ ਮੇਡ ਵੈਪਨ ਨੇ ਬੱਤੀਪੁਰ ਦੇ ਪਿਸਟਲਸ ਕੁਝ ਲਾਈਫ ਫੈਮਿਨੇਸ਼ਨ ਵੀ ਤੇ ਇਸ ਤੋਂ ਸਾਰੇ ਹੋਰ ਵੀ ਹਥਿਆਰਾਂ ਨੂੰ ਲੈ ਕੇ ਵੀ ਤਸਕਰੀ ਸੀ ਹਥਿਆਰਾਂ ਨੇ ਪ੍ਰਾਇਮਰੀ ਜਿਹੜੀ